ਹਾਂਜੀ, ਉਸ ਪਰਮਾਤਮਾ ਦੇ ਬਣਾਏ ਇਸ ਬੇਸ਼ਕੀਮਤੀ ਸਰੀਰ ਦੇ ਉੱਤੇ ਇੱਕ ਗੀਤ ਜੋ ਆਪਾਂ ਲਿਖਿਆ। ਇਹ ਜਿਸਮ ਖ਼ੁਦਾ ਦਾ, ਖ਼ੁਦਾ ਦਾ ਏ ਮੰਦਰ, ਕਰ ਅੱਖਾਂ ਨੂੰ ਬੰਦ ਤੇ ਤੱਕ ਆਪਣੇ ਅੰਦਰ। ਇਹ ਦਿਲ ਜੋ ਧੜਕਦਾ, ਇਹ ਸਾਹ ਜੋ ਚੱਲਦਾ, ਉਹਦੀ ਕਿਰਪਾ ਬਿਨਾਂ ਤਾਂ ਪੱਤਾ ਵੀ ਨਹੀਂ ਹਲਦਾ। ਉਹੀ ਧਰਤੀ ਤੇ ਵਸਦਾ, ਉਹੀ ਵਿੱਚ ਅੰਬਰ, ਇਹ ਜਿਸਮ ਖ਼ੁਦਾ ਦਾ, ਖ਼ੁਦਾ ਦਾ ਏ ਮੰਦਰ। ਇਹ ਵਗਦਾ ਜੋ ਖੂਨ, ਇਹ ਜੋ ਚੱਲਦੀ ਨਬਜ਼, ਇਹ ਖੇਡ ਸਾਰੀ ਉਹਦੀ ਜੋ ਵਿੱਚ ਆਉਂਦਾ ਨਹੀਂਓ ਸਮਝ। ਉਹ ਕਣ ਕਣ ਵਿੱਚ ਵਸਿਆ ਹੈ ਖੇਡ ਅਡੰਬਰ, ਇਹ ਜਿਸਮ ਖ਼ੁਦਾ ਦਾ, ਖ਼ੁਦਾ ਦਾ ਏ ਮੰਦਰ। ਇਹਨਾਂ ਅੱਖੀਆਂ ਦੀ ਜੋਤ, ਤੇਰੇ ਮੁਖ ਦਾ ਹਾਸਾ, ਬਲਿਹਾਰੀ ਕੁਦਰਤ ਵਸਿਆ, ਹਰ ਵਿੱਚ ਉਸ ਦਾ ਵਾਸਾ। ਬਹਾਦਰ ਤੂੰ ਵੀ ਤਾਂ ਕਦੇ ਵੇਖ ਆਪਣੇ ਅੰਦਰ, ਇਹ ਜਿਸਮ ਖ਼ੁਦਾ ਦਾ, ਖ਼ੁਦਾ ਦਾ ਏ ਮੰਦਰ। ਕਰ ਅੱਖਾਂ ਨੂੰ ਬੰਦ ਤੇ ਤੱਕ ਆਪਣੇ ਅੰਦਰ, ਇਹ ਜਿਸਮ ਖ਼ੁਦਾ ਦਾ, ਖ਼ੁਦਾ ਦਾ ਏ ਮੰਦਰ। ਸੋ ਇਹ ਪਰਮਾਤਮਾ ਦਾ ਬੇਸ਼ਕੀਮਤੀ ਸਰੀਰ ਜੋ ਸਾਨੂੰ ਸਾਰਿਆਂ ਨੂੰ ਬਖਸ਼ਿਆ ਹੋਇਆ, ਸਾਨੂੰ ਚਾਹੀਦਾ ਕਿ ਅਸੀਂ ਆਪਣੇ ਆਪਣੇ ਸਰੀਰ ਦਾ ਧਿਆਨ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।